ਮੇਰੇ ਮੁੰਡੇ ਨੂੰ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ, ਠੀਕ ਹੈ, ਉਹ ਗੈਂਗਸਟਰ ਮੇਰਾ ਮੁੰਡਾ ਗੈਂਗਸਟਰ ਬਣਾ
ਆ ਆ ਦੇਖੋ, ਆ ਦੇਖੋ, ਆ ਵੀਡੀਓ ਦੇਖੋ।
ਲੁਧਿਆਣਾ ਦੇ ਵਿੱਚ ਇੱਕ ਮੁਕੱਦਮਾ ਦਰਜ ਹੁੰਦਾ ਹੈ, ਜਿਹਦੇ ਵਿੱਚ ਪੁਲਿਸ ਦੱਸਦੀ ਹੈ ਕਿ ਅਸੀਂ ਇੱਕ ਗੈਂਗਸਟਰ ਨੂੰ ਫੜਨ ਚੱਲੇ ਸੀਗੇ ਤੇ ਗੈਂਗਸਟਰ ਨੇ ਜਿਹੜੀ ਹੈ ਕਾਰ ਪੁਲਿਸ ਦੇ ਉੱਤੇ ਚੜਾਈ ਤੇ ਪੁਲਿਸ ਨੂੰ ਫਾਇਰਿੰਗ ਕਰਨੀ ਪਈ। ਪਰ ਅੱਜ ਉਸ ਜਤਿੰਦਰ ਕੁਮਾਰ ਉਰਫ ਜਿੰਦੀ ਉਹਦੇ ਹੱਕ ਦੇ ਵਿੱਚ ਪੂਰਾ ਲੁਧਿਆਣਾ ਸੜਕਾਂ ਤੇ ਉਤਰ ਆਇਆ ਤੇ ਲੁਧਿਆਣਾ ਦੇ ਜਿਸ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੋਇਆ, ਉਹਦੀ ਨਾਲ ਦੀ ਦਵ- ਨਾਲ ਦੀ ਜਗ੍ਹਾ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਤੇ ਅੰਦਰ ਹਜ਼ਾਰਾਂ ਦੀ ਇਕੱਠ ਦੇ ਵਿੱਚ ਲੋਕੀ ਮੌਜੂਦ ਨੇ। ਤੁਹਾਨੂੰ ਤਸਵੀਰਾਂ ਦਿਖਾ ਦਈਏ, ਅੰਦਰ ਲੱਖਾਂ ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਲੋਕ ਨੇ ਜਤਿੰਦਰ ਕੁਮਾਰ ਜਿੰਦੀ ਦੇ ਹੱਕ 'ਚ ਉਤਰੇ ਨੇ ਤੇ ਉਹਨਾਂ ਦਾ ਇੱਕੋ ਹੀ ਕਹਿਣਾ ਹੈ ਕਿ ਜਿਹੜਾ ਜਤਿੰਦਰ ਕੁਮਾਰ ਜਿੰਦੀ ਹੈ ਉਹ ਬੇਕਸੂਰ ਹੈ, ਪੁਲਿਸ ਉਹਦਾ ਝੂਠਾ ਮੁਕਾਬਲਾ ਬਣਾਉਣਾ ਚਾਹੁੰਦੀ ਹੈ। ਅੰਦਰ ਗੱਲਬਾਤ ਕਰ ਲੈਂਦੇ ਆ, ਜਿਹੜੇ ਲੋਕ ਪ੍ਰੈਸ ਕਾਨਫਰੰਸ ਆਯੋਜਕ ਨੇ ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਦਾ ਕੀ ਕੁਝ ਕਹਿਣਾ ਹੈ।
ਕੁਮਾਰ ਜਿੰਦੀ ਦੇ ਹੱਕ 'ਚ ਪ੍ਰੈਸ ਕਾਨਫਰੰਸ ਰੱਖੀ ਹੈ, ਪੁਲਿਸ ਉਹਨੂੰ ਕਹਿੰਦੀ ਹੈ ਕਿ ਉਹ ਸੀ ਕੈਟਾਗਰੀ ਦਾ ਗੈਂਗਸਟਰ ਆ।
ਦੇਖੋ, ਪੁਲਿਸ ਜੋ ਮਰਜ਼ੀ ਕਵੇ, ਅਸੀਂ ਤਾਂ ਉਹਨੂੰ ਇਹ ਕੈਟਾਗਰੀ ਦਾ ਆਪਣਾ ਸੇਵਾਦਾਰ ਸਮਝਦੇ ਹਾਂ ਸਮਾਜ ਦਾ।
ਪਰ ਭਾਜੀ, ਕਿਤੇ ਨਾ ਕਿਤੇ ਪਿੱਛੇ ਉਹਦੇ ਉੱਤੇ ਫਾਇਰਿੰਗ ਹੋਈ ਆ। ਜਤਿੰਦਰ ਕੁਮਾਰ ਜਿੰਦੀ ਨੇ ਆਪਣੇ ਹੱਕ 'ਚ ਪੋਸਟ ਕੀਤੀ ਸੀ ਕਿ ਪੁਲਿਸ ਨੇ ਮੇਰੇ ਤੇ ਗੋਲੀ ਚਲਾਈ, ਨਾ ਕਿ ਮੈਂ ਗੋਲੀ ਚਲਾਈ ਸੀ ਕਿਸੇ ਤੇ।
ਦੇਖੋ, ਬਿਲਕੁਲ ਸੱਚੀ ਗੱਲ ਬੋਲੀ ਆ ਉਹ, ਬਿਲਕੁਲ ਸਹੀ ਗੱਲ ਬੋਲੀ ਆ। ਉਸੇ ਉਹਦੀ ਗੱਲ ਤੋਂ ਹੀ ਅਸੀਂ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ ਅਰੇਂਜ ਕੀਤੀ ਹੈ।
ਸਰ, ਅੱਜ ਜੋ ਜਿੰਦੀ ਸਰ ਸਰ ਅੱਜ ਜੋ ਜਿੰਦੀ ਫੇਸਬੁੱਕ ਤੇ ਆ ਕੇ ਪੋਸਟ ਪਾ ਰਿਹਾ ਕਿ ਮੈਂ ਥਾਣੇ ਵਿੱਚ ਕੁਰਸੀਆਂ ਲਵਾਈਆਂ ਜਾਂ ਜੋ ਵੀ ਕੀਤਾ, ਉਹ ਸਾਰਾ ਕੁਝ ਦੱਸ ਰਿਹਾ, ਤੇ ਜਦੋਂ ਉੱਤੇ ਪਹਿਲੇ ਪਰਚੇ ਪੈ ਰਹੇ ਸੀ ਉਦੋਂ ਉਹਨਾਂ ਨੇ ਕਿਉਂ ਨਹੀਂ ਦੱਸਿਆ ਕਿ
ਕਿਉਂ ਨਹੀਂ ਦੱਸਿਆ ਸਰ? ਦੇਖੋ, ਚੰਗਾ ਕੰਮ ਕਰਨ ਲੱਗਿਆ ਕੋਈ ਰੌਲਾ ਪਾ ਕੇ ਨਹੀਂ ਹੁੰਦਾ, ਕਿਉਂਕਿ ਜਿਹੜਾ ਇਹ ਸੋਸ਼ਲ ਕੰਮ ਹੈ ਇਹਨੂੰ ਵੀ ਅਸੀਂ ਸੋਸ਼ਲ ਹੀ ਗਿਣਦੇ ਹਾਂ, ਕਿਉਂਕਿ ਜਿੰਦੀ ਦੀ ਸੋਚ ਸੀਗੀ ਕਿ ਜਿਹੜਾ ਸਾਡੇ ਇਲਾਕੇ 'ਚ ਅਗਰ ਚੌਂਕੀ ਬਣੇਗੀ ਤਾਂ ਜਿਹੜਾ ਨਸ਼ੇ ਤੋਂ ਰਹਿਤ ਹੋ ਸਕਦੀ, ਕਿਉਂਕਿ ਤੁਹਾਨੂੰ ਪਤਾ ਕਿ ਚਿੱਟਾ ਕਿੰਨਾ ਫੈਲਿਆ ਹੋਇਆ ਪੰਜਾਬ ਦੇ ਅੰਦਰ, ਖਾਸ ਕਰ ਉਹਨਾਂ ਲੋਕਾਂ ਦੇ ਵਿੱਚ ਜਿੱਥੇ ਸਾਡੇ ਗਰੀਬ ਲੋਕ ਰਹਿੰਦੇ ਆ, ਉੱਥੇ ਜ਼ਿਆਦਾਤਰ ਚਿੱਟਾ ਹੀ ਚੱਲਦਾ। ਤੇ ਇਸੇ ਕਰਕੇ ਅਸੀਂ ਇਹ ਜਿਹੜਾ ਇਸੇ ਕਰਕੇ ਜਿਹੜਾ ਆ ਇਹ ਜਿਹੜੀ ਪ੍ਰੈਸ ਕਾਨਫਰੰਸ ਵੀ ਇਸੇ ਸੰਬੰਧ 'ਚ ਕੀਤੀ ਆ ਕਿ ਸੌ ਬੰਦਾ ਕਹਿੰਦੇ ਸੌ ਚੰਗਾ ਕੰਮ ਕਰਦਾ ਨਾ ਤੇ ਇੱਕ ਮਾੜਾ ਹੋ ਜਾਂਦਾ ਤੇ ਬਾਕੀ ਸੌ ਚੰਗੇ ਚੇਤਾ ਭੁੱਲ ਜਾਂਦੇ ਆ। ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਵੀ ਅਸੀਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਲੋਕ ਆ ਕਿਸ ਤਰ੍ਹਾਂ ਪਹੁੰਚੇ ਅੱਜ ਇਹ।
ਕਿਤੇ ਨਾ ਕਿਤੇ ਜਿਹੜੇ ਜਿੰਦੀ ਦੇ ਖਿਲਾਫ ਦੇ ਗਰੁੱਪ ਆ, ਉਹ ਫੇਸਬੁੱਕ ਤੇ ਤੇ ਸੋਸ਼ਲ ਸਾਈਟਾਂ ਤੇ ਪੋਸਟਾਂ ਪਾ ਰਹੇ ਕਿ ਜਿੰਦੀ ਇੱਕ ਡਰੱਗ ਸਮਗਲਰ ਆ, ਉਹਨੇ ਉਹਦੇ ਲੋਕਾਂ ਨੂੰ ਬੜਾ ਡਰੱਗਸ ਉਹਨਾਂ ਨੇ ਸਪਲਾਈ ਕੀਤਾ ਵਾ ਤੇ ਮੁੰਡਿਆਂ ਨੂੰ ਵਿਗਾੜਿਆ।
ਦੇਖੋ ਦੇਖੋ ਗੱਲ ਇਹ ਆ ਕਿ ਜੇ ਹੁਣ ਦੇਖੋ ਗੱਲ ਇਹ ਆ ਕਿ ਦੇਖੋ, ਕਹਿਣ ਨੂੰ ਤਾਂ ਮੈਂ ਜੋ ਕੁਛ ਮਰਜ਼ੀ ਕਹਿੰਦਾ, ਜੇ ਮੇਰੇ ਕੋਲ ਤੱਤ ਹੀ ਹੈ ਨਹੀਂ ਕਿ ਜੇ ਮੇਰੇ ਕੋਲ ਸਬੂਤ ਹੀ ਨਹੀਂ ਹੈਗਾ ਤਾਂ ਤੁਸੀਂ ਸੱਚ ਮੰਨ ਲਓਗੇ? ਠੀਕ ਹੈ ਨਹੀਂ ਗੱਲ? ਇਸ ਕਰਕੇ ਲੋਕ ਜੋ ਮਰਜ਼ੀ ਕਹਿਣ, ਲੇਕਿਨ ਸਾਨੂੰ ਪਤਾ, ਤੁਸੀਂ ਦੇਖ ਸਕਦੇ ਹੋ ਸਮਾਜ ਦੇ ਪ੍ਰਤੀ ਉਹਦਾ ਕਿੰਨਾ ਪਿਆਰ ਆ।
ਜਾਂ ਸਮਾਜ ਦਾ ਉਹਦੇ ਪ੍ਰਤੀ ਕਿੰਨਾ ਪਿਆਰ ਆ, ਤੁਸੀਂ ਦੇਖ ਲਿਆ ਸਾਰਿਆਂ ਨੇ। ਇਹ ਦੱਸਣ ਦੀ ਲੋੜ ਨਹੀਂ ਹੈਗੀ ਸਾਨੂੰ ਵੀ ਉਹ ਕੌਣ ਆ, ਕੀ ਹੈਗਾ, ਤੁਸੀਂ ਸਾਰੇ ਜਾਣਦੇ ਹੋ ਚੰਗੀ ਤਰ੍ਹਾਂ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਹੈ, ਜਿਹਨੂੰ ਤੁਸੀਂ ਅ, ਜਿੰਦੀ ਨੂੰ ਸਮਾਜ ਸੇਵਕ ਕਹਿ ਰਹੇ ਹੋ, ਅੱਛਾ ਉਹਨੇ ਕੰਮ ਵੀ ਕੀਤੇ ਨੇ, ਬਟ ਫਿਰ ਵੀ ਉਹਦੇ ਖਿਲਾਫ ਇਹ ਸਾਜ਼ਿਸ਼ ਆਖਰਕਾਰ ਕੌਣ ਰਿਹਾ?
ਦੇਖੋ, ਗੱਲ ਇਹ ਆ ਵੀ ਜਦੋਂ ਸਰਕਾਰਾਂ ਚੇਂਜ ਹੁੰਦੀਆਂ ਆ ਤੇ ਜਦੋਂ ਇਲੈਕਸ਼ਨ ਆਉਂਦੇ ਆ, ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਕਿਤੇ ਨਾ ਕਿਤੇ ਇਦਾਂ ਦੀਆਂ ਚੀਜ਼ਾਂ ਸਾਨੂੰ ਦੇਖਣੀਆਂ ਪੈਂਦੀਆਂ। ਇੱਕ ਤੁਸੀਂ ਦੇਖ ਰਹੇ ਹੋ ਕਿ ਚੈਨਲਾਂ ਤੋਂ ਤਾਂ ਸਾਫ਼ ਚੱਲ ਰਿਹਾ ਵੀ ਉਹ ਕਾਂਗਰਸ ਦੀਆਂ ਰੈਲੀਆਂ ਜਿਹੜੀਆਂ ਕਰਾਈਆਂ ਸੀ ਉਹਦੇ, ਉਹ ਇੱਕ ਮਿੰਟ ਯਾਰ, ਜਿਹੜੀਆਂ ਰੈਲੀਆਂ ਕਰਾਈਆਂ, ਜੋ ਕੋਈ ਮੀਟਿੰਗਾਂ ਕਰਾਈਆਂ, ਉਹ ਫੋਟੋਆਂ ਪਾ ਪਾ ਕੇ ਉਹਨੂੰ ਵਾਇਰਲ ਕੀਤਾ ਜਾਂਦਾ। ਦੇਖੋ ਕਿ ਵੋਟ ਪਾਉਣਾ ਸਾਡਾ ਅਧਿਕਾਰ ਆ, ਵੋਟ ਅਸੀਂ ਜਿਹਨੂੰ ਮਰਜ਼ੀ ਪਾ ਸਕਦੇ ਹਾਂ, ਜਿਹਨੂੰ ਮਰਜ਼ੀ ਸਪੋਰਟ ਕਰ ਸਕਦੇ ਹਾਂ। ਇਹਦੇ ਸਾਨੂੰ ਕੋਈ ਉਹ ਨਹੀਂ ਹੈਗਾ ਵੀ ਕਿਸੇ ਤੋਂ ਪਰਮਿਸ਼ਨ ਅਸੀਂ ਲੈਣੀ ਆ। ਤੇ ਉਸ ਚੀਜ਼ ਨੂੰ ਹੀ ਮੁੱਖ ਰੱਖ ਕੇ ਅੱਜ ਜੇ ਸਾਨੂੰ ਉਹ ਜੇ ਜਿੰਦੀ ਨੂੰ ਕਾਂਗਰਸੀ ਕਹਿ ਕਹਿ ਕੇ ਸ਼ੋਸ਼ਣ ਕੀਤਾ ਜਾ ਰਿਹਾ ਤੇ ਉਹ ਗਲਤ ਆ, ਠੀਕ ਹੈ ਨਾ?
ਭਾਜੀ, ਕਿਤੇ ਨਾ ਕਿਤੇ ਜਿੰਦੀ ਦੇ ਐਂਟੀ ਗਰੁੱਪ ਉਹਦੇ ਖਿਲਾਫ ਹੋ ਗਏ ਇੱਕੋ ਦਮ ਹੀ। ਪਹਿਲਾਂ ਸ਼ਾਂਤ ਬੈਠੇ ਸੀਗੇ, ਜਦੋਂ ਜਿੰਦੀ ਦੇ ਖਿਲਾਫ ਪਰਚਾ ਦਰਜ ਹੁੰਦਾ ਲੁਧਿਆਣੇ ਦੇ ਵਿੱਚ, ਇੱਕੋ ਦਮ ਐਕਟਿਵ ਹੋ ਗਏ ਸਾਰੇ।
ਦੇਖੋ, ਜਨਵਰੀ ਦੇ ਵਿੱਚ ਇਲੈਕਸ਼ਨ ਆ ਰਹੇ ਆ, ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਤੇ ਔਰ ਔਰ ਉਹਨੂੰ ਪੋਲੀਟੀਕਲੀ ਰੰਗ ਵੀ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਚੈਨਲਾਂ ਦੇ ਉੱਤੇ ਕੀ ਚੱਲ ਰਿਹਾ। ਰਾਤ ਵੀ ਮੈਂ ਫਾਸਟਵੇ ਤੇ ਇੱਕ ਨਿਊਜ਼ ਸੁਣ ਰਿਹਾ ਸੀਗਾ, ਉਹਦੇ ਵਿੱਚ ਕੋਈ ਐਮਪੀ ਸਾਹਿਬ ਦੀਆਂ ਜਾਂ ਐਮਐਲਏ ਤਲਵਾੜ, ਐਕਸ ਐਮਐਲਏ ਜਿਹੜੇ, ਉਹਨਾਂ ਦੀਆਂ ਫੋਟੋਆਂ ਲਾ ਲਾ ਕੇ ਦੱਸਿਆ ਜਾ ਰਿਹਾ ਵੀ ਇਹਦੇ ਪੋਲੀਟੀਕਲੀ ਕਨੈਕਸ਼ਨ ਹੈਗੇ ਸੀਗੇ ਜੀ। ਹੁਣ ਪੋਲੀਟੀਕਲੀ ਕਨੈਕਸ਼ਨ ਤਾਂ ਸਾਰਿਆਂ ਦੇ ਕਿਸੇ ਨਾ ਕਿਸੇ ਨੇ ਹੈਗੇ ਆ, ਸਾਡੇ ਵੀ ਹੋਣਗੇ, ਤੁਹਾਡੇ ਵੀ, ਸਾਰਿਆਂ ਦੇ। ਤੇ ਇਸ ਕਰਕੇ ਇਹ media ਦਾ ਫਰਜ਼ ਬਣਦਾ ਕਿ ਸੱਚਾਈ ਜਿਹੜੀ ਹੈ ਲੋਕਾਂ ਸਾਹਮਣੇ ਲਿਆਂਦੀ ਜਾਵੇ।
ਇੱਕ ਸੰਦੀਪ ਲੁਧਿਆਣਾ ਜੋ ਖੁਦ ਵੀ ਇੱਕ ਗੈਂਗਸਟਰ ਆ, ਉੱਤੇ ਵੀ ਕਾਫੀ ਪਰਚੇ ਆ, ਉਹਦੇ ਗਰੁੱਪ ਦੇ ਬੰਦੇ ਕਹਿ ਰਹੇ ਆ ਕਾਫੀ ਕੁਝ ਫੇਸਬੁੱਕ ਤੇ।
ਦੇਖੋ,
ਉਹਦਾ ਉਹਦਾ ਮੈਂ ਤੁਹਾਨੂੰ ਜਵਾਬ ਦੇ ਚੁੱਕਿਆ ਪਹਿਲਾਂ।
ਦੁਬਾਰਾ ਦੇ ਦਿਓ।
ਹਾਂ, ਦੁਬਾਰਾ ਬੋਲੋ।
ਜਿਹੜਾ ਸੰਦੀਪ ਲੁਧਿਆਣਾ, ਉਹਦੇ ਗਰੁੱਪ ਦੇ ਬੰਦੇ ਕਹਿ ਰਹੇ ਆ ਕਿ ਇਹ ਚਿੱਟੇਬਾਜ਼ ਆ ਜਾਂ ਤਾਂ ਚਿੱਟੇ ਸਪਲਾਈ ਕਰਦਾ ਸੀਗਾ।
ਉਹ ਉਹ ਕੋਲ ਕੋਈ ਸਬੂਤ ਹੈਗਾ ਵੀ ਇਹ ਕੋਈ ਚਿੱਟੇ ਦਾ ਬੈਗ ਚੱਕੀ ਜਾਂਦਾ ਪਿਆ ਸੀਗਾ? ਕਿਸੇ ਨੇ ਰੋਕਿਆ ਉਹਦਾ?
ਜਾਂ ਤਾਂ ਕੋਈ ਨਸ਼ੇ ਦਾ ਪਰਚਾ ਦਰਜ ਹੋਇਆ ਦੱਸੋ,
ਕੋਈ ਅੱਜ ਤੱਕ ਕੋਈ ਨਸ਼ੇ ਦਾ ਪਰਚਾ ਹੋਇਆ ਉੱਤੇ ਕੋਈ?
ਕੋਈ ਨਸ਼ੇ ਦਾ ਪਰਚਾ ਦਰਜ ਹੋਇਆ ਦੱਸੋ।
ਪੁੱਛੋ, ਮੇਰੇ ਕੋਲ ਸਵਾਲ ਪੁੱਛੋ।
ਨਹੀਂ, ਜਿਹੜੇ ਉਹਦੇ ਐਂਟੀ ਗਰੁੱਪ ਆ, ਸੰਦੀਪ ਲੁਧਿਆਣਾ ਜਾਂ ਅੰਕਿਤ ਪੰਡਤ ਹੋ ਗਿਆ, ਇਦਾਂ ਦੇ ਬੰਦੇ ਫੇਸਬੁੱਕ ਤੇ ਪੋਸਟਾਂ ਪਾ ਰਹੇ ਉਹਦੇ ਖਿਲਾਫ।
ਹਾਂਜੀ, ਬੋਲੋ। ਹਾਂ ਹਾਂਜੀ, ਉਹ ਉਹਦੀ ਸੁਣ ਲਓ ਮੇਰੇ ਕੋਲ ਗੱਲ। ਉਹ ਜਿਹੜਾ ਸੰਦੀਪ ਕੁਮਾਰ ਵਾ, ਸੰਦੀਪ ਕੁਮਾਰ ਹੋਣੀ ਪੁਨੀਤ ਬੈਂਸ ਨੂੰ ਚੀਮਾ ਚੌਂਕ 'ਚ ਰਾਤ ਨੂੰ ਵੱਢ ਦਿੱਤਾ ਸੀ, ਠੀਕ ਹੈ ਜੀ। ਉੱਥੇ ਕਿਸੇ ਯਾਰ ਦੋਸਤ ਦਾ ਫੋਨ ਗਿਆ ਤੇ ਜਿੰਦੀ ਉੱਥੇ ਪਹੁੰਚਿਆ। ਜਿੰਦੀ ਦੇ ਮਗਰ ਮੈਂ ਵੀ ਗਿਆ ਉੱਥੇ। ਉਹ ਥ੍ਰੀ ਵੀਲਰ ਦੇ ਵਿੱਚ ਉਹਨੂੰ ਬੰਦੇ ਨੂੰ ਲੱਦਦੇ ਪਏ ਸੀ ਪੁਲਿਸ ਵਾਲੇ। ਜਿੰਦੀ ਨੇ ਕਿਹਾ, ਇਹਨੂੰ ਜੇ ਸਿਵਲ ਹਸਪਤਾਲ ਲਿਜਾਉਂਗੇ ਬੰਦਾ ਮਰ ਜਾਊਗਾ। ਉਹਨੂੰ ਕਹਿੰਦਾ ਸੀਐਮਸੀ ਲੈ ਕੇ ਚੱਲੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ। ਔਰ ਸੀਐਮਸੀ ਲਿਜਾਣ ਕਰਕੇ ਬੰਦਾ ਬਚ ਗਿਆ, ਨਹੀਂ ਤਾਂ ਇਸੇ ਸੰਦੀਪ ਤੇ ਤਿੰਨ ਸੌ ਦੋ ਲੱਗਣੀ ਸੀ, ਹੁਣ ਤਿੰਨ ਸੌ ਸੱਤ ਲੱਗੀ ਆ, ਠੀਕ ਹੈ ਜੀ। ਉਹ ਅੰਦਰ ਵੀ ਰਿਹਾ ਇਸ ਘਰ ਦੇ ਵਿੱਚ। ਹੁਣ ਉਹ ਫੈਸਲਾ ਕਰਾਉਣ ਦੇ ਚੱਕਰ ਉਹ ਤੇ media 'ਚ ਕਰਕੇ ਹੋਰ ਕਰਕੇ ਦਬਾਅ ਪਾ ਰਿਹਾ। ਹੁਣ ਆ ਜਿਹੜੇ ਚੌਦਾਂ ਖੋਲ ਦਿੱਤੇ, ਸੰਦੀਪ ਕੁਮਾਰ ਦੀ ਮਿਹਰਬਾਨੀ ਆ। ਜਿੰਦੀ ਨੇ ਕੋਈ ਚੌਦਾਂ ਗੋਲੀਆਂ ਨਹੀਂ ਚਲਾਈਆਂ ਉੱਥੇ, ਜਿਹੜੀਆਂ ਸ਼ਾਸਤਰੀ ਨਗਰ ਚੱਲੀਆਂ ਆ।
ਸਰ, ਅੱਜ ਅਸੀਂ ਦੇਖਿਆ ਵੀ ਜਿੰਦੀ ਦੇ ਸਮਰਥਨ 'ਚ ਕਾਫੀ ਉੱਥੇ ਲੋਕ ਇਕੱਠੇ ਹੋਏ ਨੇ।
ਹਾਂ, ਅੱਛਾ ਜੀ।
ਜਿੰਦੀ ਨੂੰ ਪਿਆਰ ਕਰਨ ਵਾਲੇ ਕਾਫੀ ਆ ਸ਼ਹਿਰ 'ਚ।
ਇਹਨੂੰ ਇਹਨੂੰ ਸਰ, ਇਹਨੂੰ ਜਨਤਕ ਇਕੱਠ ਮੰਨੀਏ ਜਾਂ ਕਾਂਗਰਸ ਦਾ ਹੀ ਇਕੱਠ ਮੰਨੀਏ? ਕਿਉਂਕਿ ਅਸੀਂ ਦੇਖਿਆ ਕਿ
ਇਹ ਇੱਕ ਮਿੰਟ, ਦੇਖੋ ਗੱਲ ਇਹ ਆ, ਇੱਕ ਗੱਲ ਇਹ ਆ ਵੀ ਇਹ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਓਏ
ਰਾਜਨੀਤਿਕ ਵੀ, ਸਮਾਜਿਕ ਵੀ, ਸਤਿਗੁਰੂ ਧਰਮ ਸਮਾਜ ਦਾ ਵੀ।
ਓਏ ਚੁੱਪ ਕਰੋ ਇੱਕ ਮਿੰਟ। ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਉਹ ਸਤਿਗੁਰੂ ਰਵਿਦਾਸ ਧਰਮ ਸਮਾਜ ਜਿਹੜੀ ਸਾਡੀ ਸੰਸਥਾ ਆ, ਮੇਨ ਲੁਧਿਆਣੇ ਦੀ ਚਰਚਿਤ ਸੰਸਥਾ, ਉਹਦੇ ਵੱਲੋਂ ਰੱਖੀ ਗਈ ਆ। ਇਹਦੇ 'ਚ ਕੋਈ ਪੋਲੀਟੀਕਲੀ ਗੱਲ ਕੋਈ ਨਹੀਂ ਹੈਗੀ ਔਰ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਜਿਹੜੀਆਂ ਆ ਲੁਧਿਆਣੇ ਸ਼ਹਿਰ ਦੀਆਂ, ਇੱਕ ਸਿਰਫ ਛੋਟੀ ਜਿਹੀ ਕਾਲ ਦੇ ਉੱਤੇ ਅੱਜ ਇੰਨਾ ਵੱਡਾ ਇਕੱਠ ਹੋਇਆ। ਤਾਂ ਜੇ ਜੇ ਅਸੀਂ ਜੇ ਅਸੀਂ ਕੋਈ ਵੱਡਾ ਇਕੱਠ ਕਰਨਾ ਚਾਹੀਏ ਤਾਂ ਫਿਰ ਉਹਦੇ ਵਾਸਤੇ ਅਸੀਂ ਤੁਹਾਨੂੰ ਕਾਲ ਪਹਿਲਾਂ ਦੇਵਾਂਗੇ। ਔਰ ਇੱਕ ਤੁਹਾਨੂੰ ਮੈਂ ਹੋਰ ਜਿਹੜੀ ਚੀਜ਼ ਦੱਸ ਦੇਵਾਂ ਕਿ ਪੰਜ ਤਰੀਕ ਦਾ ਜਿਹੜਾ ਸਰ ਅਸੀਂ ਪ੍ਰਸ਼ਾਸਨ ਨੂੰ ਅਲਟੀਮੇਟਮ ਦੇ ਰਹੇ ਹਾਂ, ਪੰਜ ਨਵੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਜਿੰਦੀ ਉੱਤੇ ਆ ਨਵੀਂ ਦੋ ਸੌ ਛੇ ਨੰਬਰ ਐਫ ਆਈ ਆਰ ਆ, ਜੋ ਕਿ ਝੂਠਾ ਪਰਚਾ ਦਿੱਤਾ ਗਿਆ, ਇਹਨੂੰ ਕੈਂਸਲ ਕੀਤਾ ਜਾਵੇ, ਤਾਂ ਫਿਰ ਨਹੀਂ ਤਾਂ ਅਗਲੀ ਰਣਨੀਤੀ ਅਸੀਂ ਹੋਰ ਤਿੱਖਾ ਸੰਘਰਸ਼ ਕਰਾਂਗੇ ਆਪ
ਜੇ ਜੇ ਪੰਜ ਨਵੰਬਰ ਤੋਂ ਪਹਿਲਾਂ
ਜੀ।
ਇੱਕ ਮਿੰਟ, ਇਹਦਾ ਵਜ੍ਹਾ ਮੈਂ ਦੇਣਾ। ਇਹਦੀ ਗੱਲ ਇਹ ਹੈ, ਜਿਹੜਾ ਉਹ ਦੱਸਿਆ ਕਿ ਪੁਲਿਸ ਨੇ ਫਾਇਰਿੰਗ, ਇਹ ਜਿੰਦੀ ਨੇ ਪਹਿ- ਪਹਿਲੀ ਗੱਲ ਤਾਂ ਇਹ ਹੈ ਕਿ ਉਹਨੇ ਸਾਫ਼ ਕਲੀਅਰ ਕਰਤਾ, ਗੋਲੀ ਉਹਨਾਂ ਨੇ ਤਿੰਨ ਤਿੰਨ ਬੰਦੇ ਸੀ ਜਿਨ੍ਹਾਂ ਨੇ ਵਰਦੀ ਨਹੀਂ ਪਾਈ, ਜਿਨ੍ਹਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਔਰ ਗੋਲੀ ਉਹਨਾਂ ਨੇ ਚਲਾਈ ਹੈ, ਨਾ ਕਿ ਕੋਈ ਜਿੰਦੀ ਕੋਲ ਸੀਗਾ ਕੋਈ ਹਥਿਆਰ ਸੀਗਾ।
ਆ ਬੰਦ ਕਰਾਓ ਯਾਰ ਪਿੱਛੋਂ।
ਨੰਬਰ ਇੱਕ। ਨੰਬਰ ਦੋ, ਸਭ ਤੋਂ ਵੱਡਾ ਝੂਠ ਇਹ ਆ, ਅਖਬਾਰਾਂ 'ਚ ਵੀ ਲਗਾਤਾਰ ਪ੍ਰੈਸ 'ਚ ਵੀ ਆਇਆ, ਉਹ ਆਪ ਵੀ ਐਡਮਿਨਿਸਟ੍ਰੇਸ਼ਨ ਇਹ ਗੱਲ ਕਹਿ ਰਿਹਾ ਕਿ ਜਿੰਦੀ ਇੱਕ ਸਾਲ ਤੋਂ ਭਗੌੜਾ, ਇਹ ਹਰ ਲਾਈਨ ਦੇ ਵਿੱਚ ਆ ਰਿਹਾ, ਜਦੋਂ ਕਿ ਇੱਕ ਸਾਲ ਤੋਂ ਕੋਈ ਭਗੌੜਾ ਨਹੀਂ, ਇਹ ਵੀ ਇੱਕ ਝੂਠ ਆ। ਜਿੰਦੀ ਲਗਾ ਇੱਕ ਲਗਾਤਾਰ ਇੱਕ ਸਾਲ ਤੋਂ ਲਗਾਤਾਰ ਰੋਡ ਤੇ, ਬਾਈਪਾਸ ਚੌਂਕ ਤੇ, ਸਾਡੇ ਘਰਾਂ ਦੇ ਅੱਗੇ ਲਗਾਤਾਰ ਵਿਚਰ ਰਿਹਾ। ਇਹ ਵੀ ਇੱਕ ਲਗਾਤਾਰ, ਅੱਜ ਤੁਸੀਂ ਉਹਨੂੰ ਭਗੌੜਾ ਦੱਸਦੇ ਹੋ, ਤੁਹਾਨੂੰ ਪਤਾ ਨਹੀਂ ਲੱਗਿਆ ਚੌਂਕ ਚੋਂ ਦਸ ਦਸ ਚੱਕਰ ਉਹ ਲਾਉਂਦਾ, ਸਾਡੇ ਘਰਾਂ ਦੇ ਅੱਗੇ ਚੌਂਕ 'ਚ ਲਾਉਂਦਾ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ, ਲੇਕਿਨ ਸਾਰਾ ਕੁਝ ਇਹਨੂੰ ਇਹਦਾ ਮਤਲਬ ਐਡਮਿਨਿਸਟ੍ਰੇਸ਼ਨ ਨੂੰ ਇਸ ਗੱਲ ਦਾ ਨਹੀਂ ਪਤਾ। ਇਹ ਜਿਹੜਾ ਵੀ ਉਹ ਤੇ ਅੱਜ ਇੱਕ ਸਾਲ ਬਾਅਦ ਉਹ ਭਗੌੜਾਪਨ ਕਹਿ ਦੇਣਾ, ਇਹ ਵੀ ਇੱਕ ਇਹ ਵੀ ਇੱਕ ਸਾਜ਼ਿਸ਼ ਦੇ ਮੁਤਾਬਕ ਆ।
ਦੇਖੋ ਦੇਖੋ ਗੱਲ ਇਹ ਆ ਕਿ ਮਾਨਯੋਗ ਸੀਪੀ ਸਾਹਿਬ ਨੇ ਚੌਦਾਂ ਪਰਚਿਆਂ ਦੀ ਆਹ ਪ੍ਰੈਸ ਨੋਟ ਦਿੱਤਾ ਤੁਹਾਨੂੰ, ਚੌਦਾਂ ਪਰਚਿਆਂ ਦਾ, ਤੇ ਤੁਸੀਂ ਮੇਰੇ ਤੋਂ ਲਿਆ ਸਕਦੇ ਆ, ਕੋਈ ਗੱਲ ਨਹੀਂ।
ਭਾਜੀ ਕਿਤੇ ਨਾ ਕਿਤੇ
ਚੌਦਾਂ ਦੇ ਵਿੱਚੋਂ ਸੱਤ ਪਰਚੇ ਜਿਨ੍ਹਾਂ ਵਿੱਚੋਂ ਬਰੀ ਹੋ ਚੁੱਕਿਆ, ਠੀਕ ਹੈ ਜੀ, ਔਰ ਪੰਜ ਪਰਚੇ ਉਹ ਨੇ ਜਿਨ੍ਹਾਂ ਦੇ ਕੋਰਟ ਦੇ ਅਧੀਨ ਇਹ ਚੱਲ ਰਿਹਾ ਕੇਸ, ਉਹਦਾ ਵੀ ਜਦੋਂ ਜੋ ਵੀ ਫੈਸਲਾ ਆਊਗਾ ਕੋਰਟ ਵੱਲੋਂ ਸਾਨੂੰ ਮਨਜ਼ੂਰ ਹੋਏਗਾ। ਇੱਕ ਜਿਹੜਾ ਇੱਕ ਜਿਹੜੀ ਨਵੀਂ ਐਫ ਆਈ ਆਰ ਦੋ ਸੌ ਛੇ ਨੰਬਰ ਜਿਹੜੀ ਸਲੇਮ ਡਾਬਰਾ ਸਲੇਮ ਥਾਣੇ ਦੇ ਅਧੀਨ ਕੀਤੀ ਗਈ ਹੈ, ਉਹ ਪਰਚੇ ਦੇ ਮੁਤਾਬਕ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਜੋ ਕਿ ਝੂਠਾ ਪਰਚਾ ਪੁਲਿਸ ਵੱਲੋਂ ਦਿੱਤਾ ਗਿਆ, ਜਿਹਦੀ ਅੱਜ ਅਸੀਂ ਘੋਰ ਨਿੰਦਾ ਕਰਦੇ ਹਾਂ ਆਪਣੇ ਸਮਾਜ ਵੱਲੋਂ। ਔਰ ਜਿਹੜੀ ਗੱਲ ਪਰਚਿਆਂ ਦੀ ਗੱਲ ਹੋਈ ਹੈ, ਦੇਖੋ ਜਿੱਦਾਂ ਇਹ ਝੂਠਾ ਪਰਚਾ ਦਰਜ ਹੋਇਆ, ਉਸੇ ਤਰ੍ਹਾਂ ਜਿਹੜਾ ਪਹਿਲਾਂ ਇਕੱਤੀ ਪੰਜ ਦੋ ਹਜ਼ਾਰ ਵੀਹ ਨੂੰ ਪਰਚਾ ਦਰਜ ਹੋਇਆ, ਉਹਦੇ ਵਿੱਚ ਵੀ ਜਿਹੜਾ ਇਹਦਾ ਨਾਮ ਪਾਇਆ ਗਿਆ, ਜਦ ਕਿ ਇਹ ਮੌਕੇ ਤੇ ਉੱਥੇ ਸੀਗਾ ਨਹੀਂ। ਇਹ ਸਿਰਫ ਇੱਕ ਲੜਾਈ ਛਡਾਣ ਗਿਆ ਸੀ, ਛਡਾ ਕੇ ਜਾਣ ਲੱਗਿਆ ਤਾਂ ਉਹਨਾਂ ਨੇ ਉੱਥੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਤਾਂ ਕਿਸੇ ਨਾਲ ਦੇ ਬੰਦੇ ਨੇ ਜੋ ਕਿ ਉੱਥੇ ਫਾਇਰ ਕੀਤਾ ਸੀ ਇੱਕ ਸਿਰਫ, ਜਿਹਦੇ ਚੌਦਾਂ ਜਿਹਦੇ ਪੁਲਿਸ ਪ੍ਰਸ਼ਾਸਨ ਨੇ ਚੌਦਾਂ ਗੋਲੀਆਂ ਦੱਸੀਆਂ, ਚੌਦਾਂ ਗੋਲੀਆਂ ਚਲਾਈਆਂ, ਚੌਦਾਂ ਗੋਲੀਆਂ ਕਹਿੰਦੇ ਚਲਾਈਆਂ, ਠੀਕ ਹੈ ਜੀ।
ਚੌਦਾਂ ਗੋਲੀਆਂ ਕਹਿੰਦੇ ਚਲਾਈ।
ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਕਿਤੇ ਨਾ ਕਿਤੇ ਸਾਨੂੰ ਇਹ ਵੀ ਲੱਗਦਾ ਕਿ ਕਿਤੇ ਨਾ ਕਿਤੇ ਇਹ ਪੋਲੀਟੀਕਲੀ ਮੈਟਰ ਦੇ ਨਾਲ ਆ।
ਕਿਤੇ ਨਾ ਕਿਤੇ ਜਿੰਦੀ ਇਲੈਕਸ਼ਨ ਲੜਨ ਦੀ ਤਿਆਰੀ 'ਚ ਸੀਗਾ ਕੌਂਸਲਰ ਦੇ, ਕੀ ਲੱਗਦਾ ਕਿ ਕੌਂਸਲਰ ਦੇ ਇਲੈਕਸ਼ਨ ਆ ਰਿਹਾ ਕਿ ਉਹਦੇ ਛਵੀ ਖਰਾਬ ਕਰ ਰਹੀ ਹੈ ਸਰਕਾਰ ਜਿਹੜੀ ਆ?
ਬਿਲਕੁਲ, ਦੇਖੋ ਗੱਲ ਇਹ, ਅਸੀਂ ਤਾਂ ਇਹੀ ਗੱਲ ਕਹਿੰਦੇ ਆ, ਕਿਉਂਕਿ ਤੁਸੀਂ ਦੇਖ ਰਹੇ ਹੋ ਜੋ ਨਿਊਜ਼ ਚੈਨਲਾਂ ਤੇ ਚੱਲ ਰਿਹਾ ਕਿ ਕਾਂਗਰਸ ਪਾਰਟੀ ਦੇ ਨਾਲ ਸੀ, ਕਾਂਗਰਸ ਪਾਰਟੀ ਦੇ ਐਮਪੀ ਸਾਹਿਬ ਦੇ ਨਾਲ ਫੋਟੋਆਂ ਪਾ ਰਹੇ ਆ, ਐਮਐਲਏ ਦੇ ਸਾਹਿਬ ਨਾਲ ਪਾ ਰਹੇ ਆ। ਉਹਦੇ ਨਾਲ ਕੀ ਹੋਇਆ ਕਿ ਜਿਹੜੀ ਜਿਹੜੀ ਇਹ ਸਾਫ਼ ਪਤਾ ਲੱਗਦਾ ਕਿ ਜਿਹੜਾ ਇਹ ਕੰਮ ਕਿਹਦਾ ਆ, ਜਦ ਕਿ ਅਸੀਂ ਤਾਂ ਕਾਂਗਰਸ ਦਾ ਨਾਂ ਨਹੀਂ ਲਿਆ। ਕਾਂਗਰਸ ਦਾ ਨਾਮ ਕੌਣ ਲਊਗਾ? ਓਪੋਜੀਸ਼ਨ ਪਾਰਟੀਆਂ ਹੀ ਲਊਗੀਆਂ ਨਾ, ਜਿਹਨੂੰ ਡਰ ਹੋਊਗਾ ਵੀ ਆਪਣੀ ਹਾਰ ਦਾ। ਦੇਖੋ ਤਾਂ ਮੌਕੇ ਦੀ ਸਰਕਾਰਾਂ, ਤੁਸੀਂ ਮੈਨੂੰ ਸਵਾਲ ਪੁੱਛਦੇ ਹੋ, ਤੁਸੀਂ ਆਪ ਜ਼ਿਆਦਾ ਸਮਝਦਾਰ ਹੋ ਕਿ ਮੇਰੇ ਮੂੰਹ ਜੂਰੀ ਘੁਮਾਉਣਾ ਸਾਰਾ ਕੁਝ।
ਹੁਣ ਅਗਲਾ ਐਕਸ਼ਨ ਕੀ ਹੋਊਗਾ ਜੇ
ਦੇਖੋ, ਅਗਲਾ ਐਕਸ਼ਨ ਪੰਜ ਤਰੀਕ ਦਾ, ਪੰਜ ਤਰੀਕ ਦਾ ਅਸੀਂ ਟਾਈਮ ਦੇ ਰਹੇ ਹਾਂ ਪੁਲਿਸ ਪ੍ਰਸ਼ਾਸਨ ਨੂੰ। ਮਾਨਯੋਗ ਸੀਪੀ ਸਾਹਿਬ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਜਿਹੜਾ ਇਹ ਝੂਠਾ ਪਰਚਾ ਦਿੱਤਾ ਆ, ਇਹਦੀ ਤਫਤੀਸ਼ ਜਿਹੜੀ ਖੁਦ ਆਪ ਕਰਨ ਉਹ, ਤਾਂ ਕਿ ਜਿਹੜੀ ਝੂਠੀ ਐਫ ਆਈ ਆਰ ਦਰਜ ਹੋਈ ਆ ਉਹਦੀ ਵੀਡੀਓ ਨੂੰ ਵੀ ਜਾਂਚ ਕੀਤੀ ਜਾਵੇ, ਜਿੰਦੀ ਦੀ ਨੂੰ ਪੂਰੀ ਉਹਦੀ ਜਿਹੜੀ ਗੱਲ ਆ ਉਹਨੂੰ ਸੁਣਿਆ ਜਾਵੇ, ਉਹਦਾ ਪੱਖ ਜਿਹੜਾ ਸੁਣਿਆ ਜਾਵੇ। ਔਰ ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਹੈ ਇਨਕੁਆਇਰੀ ਇਹਦੀ ਸਹੀ ਤਰੀਕੇ ਨਾਲ ਕੀਤੀ ਜਾਵੇ ਔਰ ਇਹ ਪਰਚਾ ਜਿਹੜਾ ਆਪਣੇ ਆਪ ਕੈਂਸਲ ਹੋਊਗਾ।
ਆ ਚੱਕ ਲਓ ਜੀ ਇੱਕ
ਦੇਖੋ ਬੇਟੇ, ਉਹ ਤਾਂ ਹੁਣ ਦੁਬਾਰਾ ਦੁਬਾਰਾ ਫਿਰ ਇੱਕ ਹੀ ਉਹ ਪਾਈ ਜਾਵਾਂਗੇ।
ਦੋ ਮਿੰਟ, ਦੋ ਮਿੰਟ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ।
ਆਂਟੀ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਇੱਥੇ
ਹਾਂਜੀ, ਪੁਨੀਤ ਬੈਂਸ ਦੀ ਮੈਂ ਮੰਮੀ ਆ ਜੀ। ਠੀਕ ਹੈ ਪੁੱਤ।
ਜਿਹੜੇ ਬੰਦਿਆਂ ਨੇ ਤੁਹਾਡੇ ਬੇਟੇ ਨੂੰ ਉਸ ਟਾਈਮ ਮਾਰਿਆ ਸੀਗਾ ਤੇ
ਮਾਰਿਆ ਸੀ ਸੰਦੀਪ ਲੁਧਿਆਣਾ, ਅੰਕਿਤ ਸਪਰਾ, ਨਿਹਾਲ, ਨੀਰਜ, ਨਾਨੂ, ਅੱਜ ਉਹ ਚਾਰ, ਹਾਂ ਹਾਂ, ਉਹ ਚਾਰ ਬਾਹਰ ਆਏ ਹੋਏ ਨੇ, ਉਹ ਚਾਰ ਬਾਹਰ ਆਏ ਨੇ।
ਉਹ ਅੱਜ ਜਿੰਦੀ ਦੇ ਖਿਲਾਫ ਪੋਸਟਾਂ ਪਾ ਰਹੇ ਆ ਲਗਾਤਾਰ। ਉਹ ਜਿੰਦੀ ਨੂੰ ਗੈਂਗਸਟਰ ਅਤੇ ਡਰੱਗ ਸਮਗਲਰ ਦੱਸਦੇ ਪਏ ਨੇ।
ਉਹ ਸਰਕਾਰਾਂ ਪਹਿਲਾਂ ਵੀ ਉਹਨਾਂ ਦੀ ਸੀ ਵੀ ਹੁਣ ਵੀ ਉਹਨਾਂ ਦੀ ਆ। ਅਸੀਂ ਤਾਂ bhagwantmaan ਤੋਂ ਆਪਣਾ ਇਨਸਾਫ ਮੰਗਦੇ ਆ ਬਸ।
ਤੁਹਾਡੇ ਬੇਟੇ ਨੂੰ ਹਾਲੇ ਤੱਕ ਉਸ ਕੇਸ 'ਚੋਂ ਬਰੀ ਹੋਏ ਪਏ ਨੇ, ਇਹ ਜ਼ਮਾਨਤਾਂ ਤੇ ਆਏ ਨੇ, ਪਰ
ਇਹ ਬਾਹਰ ਆਏ ਨੇ, ਇੱਕ ਸਾਲ 'ਚ ਬਾਹਰ ਆ ਗਏ। ਮੇਰਾ ਮੁੰਡਾ ਅਠਾਰਾਂ ਮਹੀਨੇ ਤੇ ਲਾ ਕੇ ਆਇਆ ਜੇਲ੍ਹ, ਧੱਕਾ, ਉਹ ਵੀ ਧੱਕਾ, ਕੋਈ ਉਹਦੇ ਤੇ ਕੋਈ ਪਰਚਾ ਨਹੀਂ, ਕੋਈ ਸਾਰੇ ਝੂਠੇ ਪਰਚੇ ਨੇ। ਕੋਈ ਇਸਤੇਮਾਲ ਤਾਂ ਕਰੇ, ਕੋਈ ਡਾਕਾ ਮਾਰਿਆ, ਕੋਈ ਕੁਛ ਕਰਿਆ ਮੇਰੇ ਮੁੰਡੇ ਨੇ। ਗੈਂਗਸਟਰ ਕਿਸ ਵਜ੍ਹਾ ਤੇ ਕਹਿੰਦੇ ਆ? ਪੁਲਿਸ ਨੂੰ ਇਹ ਵੀ ਤਾਂ ਸੋਚਣਾ ਚਾਹੀਦਾ, ਸੋਚ ਸਮਝ ਕੇ ਪੁਲਿਸ ਵਾਲੇ ਨੂੰ ਕਰਨਾ। media ਵਾਲੇ ਵੀ ਝੂਠੀਆਂ ਖਬਰਾਂ ਇੰਨੀਆਂ ਲਾਉਂਦੇ ਨੇ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਪਹਿਲਾਂ media ਵਾਲੇ ਨੂੰ ਵੀ। ਉਹਨਾਂ ਦੇ ਵੀ ਭੈਣ ਭਰਾ ਨੇ, ਮੈਂ ਵੀ ਇਕੱਲੀ ਆ, ਮੇਰੇ ਸਿਰ ਤੇ ਆਦਮੀ, ਮੇਰਾ ਬੱਚਾ ਇਕੱਲਾ, ਇੱਕੇ ਬੱਚੇ ਮੈਂ ਉਹਦੇ ਸਹਾਰੇ ਆ, ਇੱਕ ਮੇਰੀ ਬੇਟੀ ਹੈ। ਮੈਂ ਆਪਣੇ ਇੱਕ ਮਿਹਨਤ ਕਮਾਉਂਦੀ ਹਾਂ, ਆਪਣੀ ਡਿਊਟੀ ਕਰਦੀ ਹਾਂ ਆਪਣੀ। ਮੈਂ ਮੈਂ ਇਨਸਾਫ ਚਾਹੁੰਦੀ, ਕਿਸੇ ਦੇ ਬੱਚੇ ਤੇ ਇੱਦਾਂ ਨਾਮ ਨਾ ਲਾਓ ਗੈਂਗਸਟਰ ਦਾ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਇਹ ਜ- ਜਿਹੜੀ ਮਾਂ ਮੂਸੇ ਵਾਲੇ ਦੀ ਰੋਂਦੀ ਹੈ ਨਾ, ਉਹਨੂੰ ਪੁੱਛੋ ਉਹਦੇ ਤੇ ਕੀ ਹਾਲ ਹੋਈ ਹੈ। ਇੱਦਾਂ ਅਸੀਂ ਰੋਏ ਸੀ ਪੁੱਤ, ਇੱਦਾਂ ਮੈਂ ਰੋਈ ਸੀ। ਮੇਰਾ ਮੁੰਡਾ ਡੇਢ ਸ- ਮਹੀਨਾ ਸੀ ਐਮ ਸੀ ਪਿਆ ਰਿਹਾ, ਉਹ ਵੀ ਜਿੰਦੀ ਵਿਚਾਰਾ ਚੋਰੀ ਚੋਰੀ ਪੈਸੇ ਲੈ ਕੇ ਆਉਂਦਾ ਸੀ, ਕਿਸੇ ਕੋਲੋਂ ਮੰਗ ਕੇ, ਉੱਧਰੋਂ ਮੰਗ ਕੇ, ਉੱਧਰੋਂ ਮੰਗ ਕੇ, ਤਾਂ ਮੇਰੇ ਬੱਚੇ ਦਾ ਇਲਾਜ ਹੋਇਆ ਸੀ।
ਕੀ ਨਾਮ ਜੀ ਮੁੰਡੇ ਦਾ?
ਪੁਨੀਤ ਬੈਂਸ ਮੰਨੀ। ਬਸ ਹੱਥ ਜੋੜ ਕੇ ਇਹਦੇ ਸੀਪੀ ਤੋਂ ਮੈਨੂੰ ਸਰ ਤੋਂ ਬਹੁਤ ਉਹ ਉਮੀਦ ਹੈ, ਬਹੁਤ ਅੱਛੇ ਨੇ ਉਹ ਕਮਿਸ਼ਨ ਸਾਹਿਬ, ਬਹੁਤ ਅੱਛੇ ਨੇ। ਹਾਂ, ਮੇਰੇ ਬੇਟੇ ਤੇ ਕੋਈ ਮੁਕੱਦਮਾ ਨਹੀਂ ਸੀ, ਇਹ ਝੂਠੇ ਪਰਚੇ ਪਵਾ ਕੇ ਪਵਾ ਦਿੰਦੇ ਸੀ। ਕੋਈ ਉਸਨੇ ਕਿਸੇ ਦਾ ਕਾਂਡ ਵੀ ਨਹੀਂ ਕੀਤਾ ਹੋਇਆ।
ਇਹਦੇ ਪੰਜ ਪਵਾਏ ਹੋਏ ਸੀ ਜੀ।
ਕਿਹਨਾਂ ਨੇ ਪਵਾਏ ਨੇ?
ਆ ਜਿਨ੍ਹਾਂ ਨੇ ਮਾਰਿਆ, ਸੰਦੀਪ ਲੁਧਿਆਣਾ, ਨਾਣੂ ਹੋਰੀ।
ਤੇ ਇਹ ਪਰਚਿਆਂ ਦੀ ਜਾਂਚ ਨਹੀਂ ਹੋਈ?
ਜਾਂਚ ਕੌਣ ਕਰੂਗਾ ਜੀ? ਮੈਂ ਉਹ ਇਨਕੁਆਰੀਆਂ ਲਾਨੀ, ਇਨਕੁਆਰੀਆਂ ਹੋਣ ਨਹੀਂ ਦਿੰਦੇ ਪਾਸ।
ਕੋਰਟ ਤੇ ਗਏ ਨੇ ਕਿ ਬਾਹਰੋਂ ਬਾਹਰ ਖਤਮ?
ਨਹੀਂ ਨਹੀਂ, ਬਾਹਰੋਂ ਕੋਰਟ 'ਚ ਹੀ ਹੈ ਜੀ, ਕੋਰਟ 'ਚ।
ਕੋਰਟ ਦਾ ਅਹ, ਇੱਕ ਤਰੀਕੇ ਦੀ ਜਦੋਂ ਕੋਈ ਕੇਸ ਲੜਦੇ ਆ ਜੀ ਝੂਠੇ ਪਰਚੇ ਦੇ, ਤੁਸੀਂ ਉਹ ਬਰੀ ਹੁੰਦਾ ਬੰਦਾ?
ਬਰੀ ਦੇ ਤਰੀਕਾ ਤੇ ਬੇਟੇ, ਬਰੀ ਤਾਂ ਤਾਂ ਹੁੰਦਾ ਬੇਟੇ, ਉਹ ਜੇਲ੍ਹ ਚੋਂ ਬਾਹਰ ਆਂਦਾ, ਤਰੀਕਾਂ ਤੇ ਜਾਂਦਾ। ਤਰੀਕਾਂ ਤੇ ਜਾਣ ਨਹੀਂ ਦਿੰਦੇ, ਇੱਕ ਪਰਚਾ ਫੇਰ ਤਿਆਰ ਕਰਦੇ ਨੇ, ਕੋਈ ਕਾਂਡ ਹੋਰ ਕਰਦਾ, ਹੋਰ ਕਰਦਾ, ਨਾਮ ਇਹਦਾ ਪਵਾ ਦਿੰਦੇ ਨੇ।
ਮੰਨਦੇ ਰਾਜਨੀਤਿਕ ਲੋਕ ਇਹਦੇ ਪਿੱਛੇ?
ਰਾਜਨੀਤੀ।
ਕੌਣ ਦੁਸ਼ਮਣ ਸੀ ਵੈਸੇ ਰਾਜਨੀਤਿਕ?
ਦੁਸ਼ਮਣ ਹੁਣ ਨਾਂ ਤਾਂ ਲੈਂਦੇ ਨਹੀਂ ਸਾਰੇ ਦਾ, ਸਭ ਨੂੰ ਪਤਾ ਹੀ ਹੈ, ਸਭ ਨੂੰ ਪਤਾ।
ਫਿਰ ਵੀ ਜਿਹੜੇ ਬੰਦੇ ਸੀਗੇ ਉਸ ਟਾਈਮ ਦੇ ਪ੍ਰਧਾਨ ਸੀਗੇ ਹਲਕੇ ਦਾ, ਇੱਕ ਈਸਟ ਦਾ ਸੀ, ਇੱਕ ਸੈਂਟਰਲ ਦਾ ਸੀਗਾ,
ਉਹ ਮੋ- ਮੋਟਾ ਸ਼ੁਭਮ ਸੀ ਪਹਿਲਾਂ।
ਕੀ ਲੱਗਦਾ ਉਹਨਾਂ ਦੇ ਪਿੱਛੇ ਹੱਲੇ ਵੀ ਉਹੀ ਰਾਜਨੀਤੀ?
ਉਹੀ ਰਾਜਨੀਤੀ ਚੱਲ ਰਹੀ ਹੈ, ਹੁਣ ਵੀ ਰਾਜਨੀਤੀ ਚੱਲਦੀ, ਹੁਣ ਵੀ ਰਾਜਨੀਤੀ ਚੱਲ ਰਹੀ ਹੈ। ਹਾਂ।
ਬੰਦ ਕਰੋ ਜਤਿੰਦਰ ਜਿੰਦੀ ਨਾਲ ਧੱਕੇਸ਼ਾਹੀ, ਬੰਦ ਕਰੋ, ਬੰਦ ਕਰੋ। ਜਿੰਦੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜਿੰਦੀ ਤੇਰੀ ਸੋਚ ਤੇ।
ਮੈਡਮ, ਕੀ ਕਹਿਣਾ ਚਾਹੋਗੇ, ਅੱਜ ਜਤਿੰਦਰ ਜਿੰਦੀ ਦੇ ਹੱਕ 'ਚ ਤੁਸੀਂ ਉਤਰੇ ਹੋ, ਪੂਰਾ ਇਲਾਕਾ ਉਹਦੇ ਹੱਕ 'ਚ ਆ, ਪਰ ਪੁਲਿਸ ਨੂੰ ਸੀ ਕੈਟਾਗਰੀ ਦਾ ਗੈਂਗਸਟਰ ਵੀ ਇੱਕ ਤਰ੍ਹਾਂ ਦੱਸਦੀ ਹੈ।
ਜਿੰਦੀ ਗੈਂਗਸਟਰ ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ। ਜਤਿੰਦਰ ਜਿੰਦੀ ਗਰੀਬਾਂ ਦੇ ਹੱਕ 'ਚ, ਧੀਆਂ ਭੈਣਾਂ ਦੀ ਇੱਜ਼ਤ ਕਰਦਾ, ਗਰੀਬ ਕੁੜੀਆਂ ਦੇ ਵਿਆਹ ਕਰਦਾ, ਵੱਡਿਆਂ ਦਾ ਸਤਿਕਾਰ ਕਰਦਾ, ਛੋਟਿਆਂ ਨੂੰ ਪਿਆਰ ਕਰਦਾ। ਜਤਿੰਦਰ ਜਿੰਦੀ ਗੈਂਗਸਟਰ ਕਦੀ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਜਿੰਦੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜਿੰਦੀ ਤੇਰੀ ਸੋਚ ਤੇ। ਜਿੰਦਰ ਜਤਿੰਦੀ ਨਾਲ ਧੱਕੇਸ਼ਾਹੀ।
ਤੁਸੀਂ ਕਹਿ ਰਹੇ ਹੋ ਉਹ ਗੈਂਗਸਟਰ ਨਹੀਂ ਹੈ, ਉਹਦੇ ਉੱਤੇ ਹੁਣੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੱਸਿਆ ਕਿ ਚੌਦਾਂ ਪਰਚੇ ਨੇ, ਅੱਠ ਪਰਚੇ ਚੋਂ ਬਰੀ ਹੋਇਆ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਪਰਚੇ 'ਚ ਵੀ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ, ਸਾਹਮਣੇ ਆ ਕੇ ਲੜੇ, ਜਿਹਦਾ ਅੱਠ 'ਚ ਬਰੀ ਹੋਇਆ ਇਹਦੇ 'ਚ ਵੀ ਬਰੀ?
ਅਸੀਂ ਸਾਰੇ ਹੁਣ ਆਏ ਆ ਨਾ, ਇਸ ਕਰਕੇ ਹੀ ਆਏ ਆ। ਜਤਿੰਦਰ ਜਿੰਦੀ ਇਦਾਂ ਦਾ ਨਹੀਂ ਹੈਗਾ, ਜੇ ਹੁੰਦਾ ਤੇ ਕੋਈ ਵੀ ਨਾ ਆਂਦਾ। ਤੁਸੀਂ ਇਹ ਦੇਖੋ ਕਿ ਕਿੰਨੇ ਜਣੇ ਆਏ ਆ ਉਹਦੇ ਪਿੱਛੇ।
ਭੱਜਦਾ ਗੋਲੀ ਤੋਂ ਤਾਂ ਹਰੇਕ ਕੋਈ ਭੱਜਦਾ, ਜਦ ਉੱਤੇ ਗੋਲੀਆਂ ਚੱਲੀਆਂ ਆ।
ਹਾਂ।
ਗੋਲੀ ਤੋਂ ਤਾਂ ਹਰੇਕ ਕੋਈ ਭੱਜਦਾ, ਜਾਂ ਜਲੰਧਰ ਬਾਈਪਾਸ ਉਹਨੂੰ ਘੇਰਿਆ ਆ ਗੋਲੀ, ਇਹ ਨਹੀਂ ਪਤਾ ਵੀ ਪ੍ਰਸ਼ਾਸਨ ਸੀ, ਕੌਣ ਸੀ, ਕਿਹੜੇ ਬੰਦੇ ਸੀਗੇ ਵੀ ਜਿਨ੍ਹਾਂ ਨੇ ਗੋਲੀ ਤੋਂ ਤਾਂ ਹਰ ਇੱਕ- ਗੋਲੀ ਤੋਂ ਤਾਂ ਹਰ ਇੱਕ ਪਰੇ ਭੱਜਦਾ, ਆਪਣੀ ਜਾਨ ਹਰੇਕ ਕੋਈ ਬਚਾਉਂਦਾ ਆ। ਇਹ ਜਿੰਦਰ ਜਿੰਦੀ ਇਹ ਜਿੰਦਰ ਜਿੰਦੀ ਕੋਈ ਗੈਸਟ ਨਹੀਂ ਹੈਗਾ, ਇਹ ਬੱਚਾ ਹੈ, ਇਹ ਸਮਾਜ ਦਾ ਬੱਚਾ ਹੈ, ਇਹ ਸੇਵਾਦਾਰ ਆ। ਇਹ ਹਰ ਇੱਕ ਦੇ ਮਾਵਾਂ ਭੈਣਾਂ ਧੀਆਂ ਦੇ ਮੋਹਰੇ ਹਰ ਇੱਕ ਦਾ ਹੀ ਉਹ ਮਦਦ ਕਰਦਾ ਆ। ਇਹ ਕੋਈ ਗੈਸਟ ਨਹੀਂ ਹੈਗਾ, ਇਹਨੂੰ ਗੈਸਟ ਨੂੰ ਮੈਂ
ਤੁਹਾਨੂੰ ਲੱਗਦਾ ਇਹਨਾਂ ਨੂੰ ਫੜ ਕੇ ਉਹ ਕਾਊਂਟਰ ਵੀ ਕੀਤਾ ਜਾ ਸਕਦਾ, ਪੁਲਿਸ ਝੂਠਾ ਮੁਕੱਦਮਾ ਉਹ-
ਦੇਖੋ ਜੀ, ਝੂਠੇ ਪਰਚੇ ਚ ਹੀ ਆ ਉਹਦੇ, ਉਹ ਝੂਠਾ ਅਸੀਂ ਹੋਣ ਨਹੀਂ ਦੇਣਾ। ਅਸੀਂ ਸੜਕਾਂ ਤੇ ਉਤਰਾਂਗੇ। bhagwantmaan ਮੋਹਰੇ ਸਾਡੀ ਬੇਨਤੀ ਆ, ਇਹਦੇ ਇਹਦੇ ਅੱਗੇ ਇਹਦੀ ਇਨਕੁਆਰੀ ਕਰਨ, ਇਨਕੁਆਰੀ ਕਰਾਵੇ ਸਰਕਾਰ ਉੱਤੋਂ, bhagwantmaan ਕਰਾਵੇ। ਨਜਾਇਜ਼ ਨਾ ਕਿਸੇ ਨੂੰ ਕਰੋ, ਹਰੇਕ ਦੇ ਪ- ਨਾ ਗੈਸਟਰ ਬਣਾਓ, ਹਰੇਕ ਦੇ ਬੱਚੇ ਨੂੰ ਨਾ ਉਹਦੀ ਜ਼ਿੰਦਗੀ ਜੀਣ ਦਿਓ। ਇਹ ਜਵਾਨੀਆਂ ਨਾ ਗਾਲੋ, ਨਾ ਗਾਲੋ ਬੱਚਿਆਂ ਦੀਆਂ। ਜਿਹੜਾ ਅਸਲੀ ਭੱਜ-
ਜਿੰਦੀ ਨੇ ਭੱਜ ਕੇ ਆਪਣੀ ਜਾਨ ਬਚਾਈ।
ਆਪਣੀ ਜਾਨ ਬਚਾਈ ਆ, ਜਾਨ ਬਚਾਈ ਆ।
ਜਿੰਦੀ ਦੀ ਜਗ੍ਹਾ ਤੇ ਅਸੀਂ ਵੀ ਹੁੰਦੇ, ਅਸੀਂ ਵੀ ਭੱਜਦੇ।
ਉਹਨੇ ਜਾਨ ਬਚਾਈ ਆਪਣੀ, ਉਹਨੇ ਉਹ ਭੱਜਿਆ ਨਹੀਂ ਹੈਗਾ, ਉਹਨੇ ਆਪਣੀ ਜਾਨ ਬਚਾਈ ਆ।
ਕਿਉਂਕਿ ਹਾਂ। ਅਸੀਂ ਵੀ ਉਹਦੀ ਜਗ੍ਹਾ ਤੇ ਹੁੰਦੇ ਤੇ ਅਸੀਂ ਵੀ ਭੱਜਦੇ।
ਗੋਲੀਆਂ ਮੂਹਰੇ- ਨਹੀਂ, ਗੋਲੀਆਂ ਮੂਹਰੇ ਕੋਈ ਵੀ ਨਹੀਂ ਖੜਦਾ। ਉਹਨੇ ਜਾਨ ਬਚਾਈ, ਜੇ ਉਹਦੀ ਜਾਨ ਹੀ ਚਲ ਜਾਂਦੀ ਇਨਸਾਫ ਦੇ ਵਿੱਚ ਕਾਹਨੂੰ ਦੁਨੀਆ ਖੜਦੀ?
ਉਹ ਸਿਵਲ ਵਰਦੀ 'ਚ ਸੀਗੇ, ਹਾਂ।
ਦੇਖੋ, ਸਾਡੇ ਨਾਲ
ਕਿਉਂ ਖੜਦੀ?
ਕੀ ਲੱਗਦਾ ਜਤਿੰਦਰ ਜਿੰਦੀ ਆਉਣ ਵਾਲੇ ਕੌਂਸਲਰ ਦੇ ਇਲੈਕਸ਼ਨ ਲੜਨ ਲੱਗਾ ਸੀ ਕਿ ਉਹਦੀ ਛਵੀ ਖਰਾਬ ਕਰ ਰਹੀ ਹੈ?
ਜੋ ਅਸੀਂ ਉਹੀ ਗੱਲ ਦੱਸ ਰਹੇ
ਹਾਂਜੀ ਹਾਂਜੀ, ਉਹਦੀ ਕੀਤੀ ਆ। ਦੇਖੋ, ਮੇਰੀ ਗੱਲ ਸੁਣ, ਇਹ ਜਿਹੜੀ ਸਰਕਾਰ ਆ ਨਾ, ਇਹਦੀ ਮਿਲੀ ਪੂਰੀ ਭਗਤੀ ਆ। ਇਹ ਇਹ ਸਭ ਜਿਹੜੇ ਬੰਦੇ ਨੇ ਲੜਨ ਨਹੀਂ ਦੇਣੇ, ਕਹਿੰਦੇ ਇਲੈਕਸ਼ਨ ਨਹੀਂ ਲੜਨੇ। ਇਹ ਸਾਰੇ ਉਹਦੇ ਵਿੱਚ ਨਾ ਇਹ ਗੰਧੜ ਪਾ ਰਹੇ ਆ। ਰਾਜਨੀਤੀ ਦਾ ਜੋ ਹੈਗੀ ਰਾਜਨੀਤੀ ਆ ਇਹ।
police ਜਤਿੰਦਰ ਜਿੰਦੀ ਦਾ ਕੇਸ ਖਤਮ ਨਹੀਂ ਕਰਦੀ ਤਾਂ ਅਗਲਾ ਐਕਸ਼ਨ ਤੁਹਾਡਾ?
ਅਸੀਂ ਸਾਡਾ ਅਗਲਾ ਅਸੀਂ ਸੜਕਾਂ ਤੇ ਉਤਰਾਂਗੇ, ਸੜਕਾਂ ਤੇ ਉਤਰਾਂਗੇ।
ਜੋ ਵੀ ਹੋਇਆ, ਅਸੀਂ ਉਹ ਕਰਾਂਗੇ ਜਤਿੰਦਰ ਜਿੰਦੀ ਲਈ।
ਹਾਂ, ਅਸੀਂ ਸੜਕਾਂ ਤੇ ਉਤਰਾਂਗੇ, ਅਸੀਂ ਕੁਰਬਾਨੀ ਆ। ਉਹ ਬੱਚਾ ਇਹੋ ਜਿਹਾ ਹੈ ਨਹੀਂ
ਬੱਚੇ ਜੋ ਸਾਡੇ ਬੱਚਿਆਂ ਨੂੰ ਉਹਨਾਂ ਦੇਖਭਾਲ ਉਹ ਕਰਦੇ, ਸਾਨੂੰ ਰੋਟੀ ਤੱਕ ਉਹ ਦੇ ਰਹੇ ਆ।
ਬਾਰ-ਬਾਰ ਕਹਿੰਦੇ ਸਾਡਾ
ਜੋ ਆਲੇ ਦੁਆਲੇ ਸਾਡੇ ਹੋ ਰਹੇ, ਸਾਡੇ ਨਾਲ ਜੋ ਬੀਤ ਰਿਹਾ, ਅਸੀਂ ਉਹੀ ਦੱਸ ਰਹੇ ਆ। ਜੋ ਸਾਡੇ ਨਾਲ ਉਹਨਾਂ ਨੇ ਇਨਸਾਫ ਕੀਤਾ ਨਾ, ਅਸੀਂ ਤਾਂ ਹੀ ਸਾਹਮਣੇ ਆਏ ਆ। ਕੱਲੇ ਜੋ ਵੀ ਇੱਥੇ ਆਇਆ ਬੰਦਾ, ਸਭ ਨਾਲ ਇਨਸਾਫ ਹੀ ਕੀਤਾ, ਬੇਇਨਸਾਫੀ ਨਹੀਂ ਕੀਤੀ।
ਉਹ ਭਲਾਈ ਦਾ ਕੰਮ ਕਰਦਾ, ਉਹ ਇਹੋ ਜਿਹਾ ਨਹੀਂ ਹੈਗਾ।
ਸਾਡੇ ਸਾਹਮਣੇ ਹੀ ਸਾਡੇ ਨਾਲ ਖੁਦ ਕੀਤਾ, ਇਨਸਾਫ ਕੀਤਾ, ਸਾਨੂੰ ਛੱਤ ਦਵਾਈ, ਸਾਨੂੰ ਸਾਰਾ ਕੁਝ ਉਹਨੇ ਕਰਵਾਇਆ।
ਠੀਕ ਹੈ।
ਮੈਂ ਕੋ ਲੈ ਲਈ ਬਿਨਾਂ ਮਾਈਕ ਤੋਂ ਬਿਨਾਂ ਸਾਰੇ। ਤੁਸੀਂ ਵੀ ਦੇਖ ਲਿਆ ਕਿਸ ਤਰੀਕੇ ਦੇ ਨਾਲ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ ਤੇ ਲੋਕਾਂ ਦਾ ਇੱਕੋ ਹੀ ਕਹਿਣਾ ਹੈ ਕਿ ਜਤਿੰਦਰ ਕੁਮਾਰ ਜਿੰਦੀ ਇੱਕ ਬੇਕਸੂਰ ਹੈ ਤੇ ਉਹਦੇ ਉੱਤੇ ਪੁਲਿਸ ਝੂਠੇ ਮੁਕੱਦਮੇ ਦਰਜ ਕਰ ਰਹੀ ਹੈ, ਕਿਉਂਕਿ ਉਹਨੇ ਆਉਣ ਵਾਲੇ ਕੌਂਸਲਰ ਦੇ ਇਲੈਕਸ਼ਨ ਲੜਨੇ ਸੀਗੇ ਤੇ ਉਹਦਾ ਕਰੀਅਰ ਖਰਾਬ ਕਰ ਰਹੀ ਹੈ। ਹੁਣ ਇਹ ਦੇਖਣਾ ਹੋਊਗਾ ਕਿ ਉਹਨਾਂ ਨੇ ਅਪੀਲ ਕੀਤੀ ਹੈ ਪੰਜਾਬ ਪੁਲਿਸ ਤੋਂ ਕਿ ਉਹ ਉਹਦਾ ਇਹ ਮੁਕੱਦਮਾ ਰੱਦ ਕੀਤਾ ਜਾਵੇ ਤੇ ਇਹਦੀ ਜਾਂਚ ਕੀਤੀ ਜਾਵੇ। ਹੁਣ ਦੇਖਣਾ ਹੋਊਗਾ ਕਿ ਲੁਧਿਆਣਾ ਪੁਲਿਸ ਕਮਿਸ਼ਨਰ ਇਹਦੇ ਉੱਤੇ ਕੀ ਐਕਸ਼ਨ ਲੈਂਦੇ ਨੇ। ਲੁਧਿਆਣਾ ਤੋਂ ਕੈਮਰਾਮੈਨ ਅਮਨ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.